ਸਕੂਲਾਂ ਲੈ ਕੇ ਸਰ।
ਜੀ, ਪੰਜਾਬ ਦੇ ਸਕੂਲਾਂ, ਕਾਲਜਾਂ, ਵਿਦਿਅਕ ਅਦਾਰਿਆਂ ਨੂੰ ਲੈ ਕੇ ਜਿਹੜਾ ਇੱਕ ਇੰਪੋਰਟੈਂਟ ਇੰਸਟਰਕਸ਼ਨਸ ਅੱਜ ਸਾਡੇ ਵੱਲੋਂ ਜਾਰੀ ਕੀਤੇ ਗਏ ਨੇ ਤੇ ਮੈਂ ਇਸ ਦੇ ਵਿੱਚ ਆਪ ਸਭ ਦਾ ਸਹਿਯੋਗ ਮੰਗਦਾ ਹਾਂ, ਸਾਰੇ ਅਧਿਆਪਕ ਸਾਹਿਬਾਨਾਂ ਦਾ, ਸਾਰੇ ਸਰਪੰਚ ਸਾਹਿਬਾਨਾਂ ਦਾ, ਐਸਐਮਸੀਜ਼ ਦਾ, ਸਾਡੇ ਯੂਥ ਕਲੱਬਾਂ ਦਾ, ਪੰਚਾਇਤਾਂ ਦਾ, ਸਰਪੰਚ ਸਾਹਿਬਾਨਾਂ ਦਾ, ਨਗਰ ਕੌਂਸਲਸ ਦੇ ਸਾਰੇ ਮੁਲਾਜ਼ਮਾਂ ਦਾ, ਲੋਕਲ ਬਾਡੀ ਡਿਪਾਰਟਮੈਂਟ ਦਾ। ਪੰਜਾਬ ਨੇ ਹੁਣ ਤੱਕ ਦਾ ਜਿਹੜਾ ਹੈ ਸਭ ਤੋਂ ਮਾੜਾ ਹੜ੍ਹ ਦੇਖਿਆ, 88 ਤੋਂ ਵੀ ਜਿਹੜਾ ਵਰਸਟ ਹੜ੍ਹ ਆਪਾਂ ਉਹ ਦੇਖਿਆ। ਭਾਰੀ ਬਰਸਾਤ ਕਰਕੇ ਡੈਮਾਂ ਤੋਂ ਪਾਣੀ ਜੋ ਆਇਆ, ਦਰਿਆ 'ਚ ਜੋ ਪਾਣੀ ਆਇਆ, ਉਹਦੇ ਕਰਕੇ ਜਿਹੜੇ ਹੈ ਸਾਨੂੰ ਕਈ ਦਿਨਾਂ ਤੱਕ ਸਕੂਲਾਂ ਛੁੱਟੀਆਂ ਕਰਨੀਆਂ ਪੈਣੀਆਂ, ਪਰ ਬੱਚਿਆਂ ਦੀ ਪੜ੍ਹਾਈ ਦਾ ਵੀ ਜਿਹੜਾ ਹੈ ਵੱਡਾ ਨੁਕਸਾਨ ਹੋਇਆ। ਹੁਣ ਉਸ ਨੂੰ ਗੈਪ ਨੂੰ ਫਿਲ ਕਰਨਾ ਉਹ ਵੀ ਚੈਲੰਜ ਹੋਊਗਾ। ਇਹ ਅਧਿਆਪਕਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਹੈ। ਤੇ ਕੱਲ ਤੋਂ ਪੰਜਾਬ ਦੇ ਸਾਰੇ ਪ੍ਰਾਈਵੇਟ, ਸਰਕਾਰੀ, ਏਡਿਡ, ਅਨਏਡਿਡ ਕਾਲਜਸ, ਯੂਨੀਵਰਸਿਟੀਜ਼, ਆਈਟੀਆਈਜ਼ ਖੁੱਲਣਗੀਆਂ। ਸਿਰਫ ਉਹ ਕਾਲਜਸ, ਯੂਨੀਵਰਸਿਟੀਜ਼, ਆਈਟੀਆਈਜ਼ ਜੋ ਬਿਲਕੁਲ ਹਜੇ ਵੀ ਪਾਣੀ 'ਚ ਹੈ, ਉਹਨਾਂ ਨੂੰ ਸੰਬੰਧਿਤ ਜ਼ਿਲ੍ਹਿਆਂ ਦੇ ਜਿਹੜੇ ਡਿਪਟੀ ਕਮਿਸ਼ਨਰਸ ਨੇ ਉਹ ਬੰਦ ਕਰ ਸਕਦੇ ਨੇ, ਬਾਕੀ ਸਾਰੇ ਖੁੱਲਣਗੀਆਂ। ਇਹਨਾਂ ਦੇ ਵਿੱਚ ਵੀ ਹਰ ਤਰ੍ਹਾਂ ਦੀ ਬੱਚਿਆਂ ਦੀ, ਇੰਸਟ੍ਰਕਟਰਸ ਦੀ, ਲੈਕਚਰਰਸ ਦੀ, ਪ੍ਰੋਫੈਸਰਸ ਦੀ ਸੇਫਟੀ ਦੀ ਜ਼ਿੰਮੇਵਾਰੀ ਉਹਨਾਂ ਉਹਨਾਂ ਐਡਮਿਨਿਸਟ੍ਰੇਸ਼ਨ ਦੀ ਹੋਊਗੀ। ਉੱਥੇ ਦੇ ਜਿਹੜੇ ਉਹਨਾਂ ਕਾਲਜਸ, ਉਹਨਾਂ ਯੂਨੀਵਰਸਿਟੀ ਦੀ ਜੋ ਲੋਕਲ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਦੀ ਹੋਊਗੀ। ਇਦਾਂ ਹੀ ਜਿੰਨੇ ਪ੍ਰਾਈਵੇਟ ਸਕੂਲ ਹੈ ਸਾਰੇ, ਉਹ ਸਾਰੇ ਕੱਲ ਤੋਂ ਖੁੱਲਣਗੇ। ਪ੍ਰਾਈਵੇਟ ਸਕੂਲਾਂ ਦੀ ਵੀ ਕਲਾਸਰੂਮਸ ਦੀ, ਬਿਲਡਿੰਗਸ ਦੀ ਸੇਫਟੀ ਚੈੱਕ ਕਰਨਾ, ਉਹ ਪ੍ਰਾਈਵੇਟ ਸਕੂਲਸ ਦੀ ਮੈਨੇਜਮੈਂਟ ਦੀ ਹੋਊਗੀ। ਕੱਲ ਪੰਜਾਬ ਦੇ ਸਾਰੇ ਸਰਕਾਰੀ ਸਕੂਲ ਬੱਚਿਆਂ ਲਈ ਬੰਦ ਰਹਿਣਗੇ, ਪਰ ਸਾਡੇ ਅਧਿਆਪਕਾਂ ਲਈ ਤੇ ਸਪੋਰਟ ਸਟਾਫ ਲਈ ਉਹ ਖੁੱਲਣਗੇ ਸਾਰੇ ਸਕੂਲ। ਅਧਿਆਪਕਾਂ ਨੂੰ ਬੇਨਤੀ ਹੈ ਕਿ ਸਰਕਾਰੀ ਸਕੂਲਾਂ ਦੀ ਗਿਣਤੀ ਬਹੁਤ ਜ਼ਿਆਦਾ, 20,000 ਗਿਣਤੀ ਹੈ, ਤੇ ਅਸੀਂ ਨਹੀਂ ਚਾਹੁੰਦੇ ਕਿ ਕਿਤੇ ਵੀ ਕੋਈ ਵੀ ਸਾਡੇ ਬੱਚੇ ਨੂੰ ਜਾਂ ਸਾਡੇ ਕਿਸੇ ਅਧਿਆਪਕ ਨੂੰ ਖਰੋਚ ਤੱਕ ਵੀ ਆਵੇ। ਇਸ ਨੂੰ ਦੇਖਦੇ ਹੋਏ ਇੱਕ ਬਹੁਤ ਵੱਡਾ ਟਾਸਕ, ਕੱਲ ਸਾਰੇ ਸਰਕਾਰੀ ਸਕੂਲਾਂ 'ਚ ਅਧਿਆਪਕ ਤੇ ਸਪੋਰਟ ਸਟਾਫ ਜਾਊਗਾ ਉੱਥੇ ਜਾ ਕੇ। ਤੇ ਮੈਂ ਸਾਰੇ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਕਰਦਾ, ਆਪਣੇ ਬੱਚਿਆਂ ਦਾ ਮਿਸ਼ਨ ਹੈ, ਐਸਐਮਸੀ ਨੂੰ ਬੇਨਤੀ ਹੈ, ਸਾਰੀ ਪੰਚਾਇਤ ਨੂੰ ਬੇਨਤੀ ਹੈ ਤੇ ਖਾਸ ਕਰਕੇ ਸਾਡੇ ਯੂਥ ਕਲੱਬ ਵਾਲਿਆਂ ਨੂੰ, ਕੱਲ 2 ਘੰਟੇ ਲਾ ਕੇ ਆਪਾਂ ਸਕੂਲ ਨੂੰ ਚੈੱਕ ਕਰਨਾ ਹੈ, ਚੈੱਕ ਵੀ ਕਰਨਾ ਤੇ ਸਾਫ਼ ਵੀ ਕਰਨਾ ਹੈ। ਪਾਣੀ ਦੀ ਬਰਸਾਤਾਂ ਕਰਕੇ ਬੰਦ ਹੋਏ ਕਮਰਿਆਂ 'ਚ ਕਿਤੇ ਕੋਈ ਤਰੇੜ, ਕਿਤੇ ਕੋਈ ਦਰਾਰ ਨਾ ਆਈ ਹੋਵੇ ਤੇ ਸਕੂਲ ਆਪਾਂ ਐਨ ਸਾਫ਼ ਕਰਕੇ, ਉਸ ਸਕੂਲ ਦੇ ਵਿੱਚ ਘਾਹ ਬੂਟੀ ਬਰਸਾਤ 'ਚ ਬਹੁਤ ਹੋ ਜਾਂਦੀ ਹੈ, ਕਿਸੇ ਬੱਚੇ ਨੂੰ ਕੋਈ ਕੀੜਾ, ਕੋਈ ਜਾਨਵਰ, ਕੋਈ ਸੱਪ, ਉਹ ਸਾਫ਼ ਕਰਕੇ 2 ਘੰਟੇ, ਤਾਂ ਕਿ ਪਰਸੋਂ ਤੋਂ ਸਾਡੇ ਸਾਰੇ ਸਰਕਾਰੀ ਸਕੂਲ ਬੱਚਿਆਂ ਲਈ ਖੋਲੇ ਜਾਣਗੇ। ਮੈਂ ਸਾਰੇ ਸਰਪੰਚ ਸਾਹਿਬਾਨਾਂ ਦਾ, ਯੂਥ ਕਲੱਬ ਦੇ ਮੇਰੇ ਸਾਥੀਆਂ ਦਾ, ਐਸਐਮਸੀ ਦਾ ਕਹਿੰਦਾ ਕਿ ਵੱਧ ਤੋਂ ਵੱਧ ਮੇਰੇ ਟੀਚਰਸ ਨੂੰ, ਸਾਡੇ ਅਧਿਆਪਕਾਂ ਦਾ ਸਹਿਯੋਗ ਕਰੋ। ਜਿੱਥੇ ਕਿਤੇ ਵੀ ਅਧਿਆਪਕਾਂ ਨੂੰ ਜਾਂ ਪੰਚਾਇਤ ਨੂੰ ਜਾਂ ਸਰਪੰਚ ਸਾਹਿਬਾਨਾਂ, ਯੂਥ ਕਲੱਬ ਨੂੰ ਕਿਤੇ ਵੀ ਲੱਗਦਾ ਕਿ ਸਕੂਲ 'ਚ ਕੋਈ ਦਰਾੜ, ਕੋਈ ਤਰੇੜ ਆਈ ਹੈ ਜਾਂ ਕੋਈ ਬੱਚੇ ਲਈ ਅਨਸੇਫ ਹੈ, ਇਮੀਡੀਏਟਲੀ ਮੌਕੇ ਤੇ ਜਿਹੜਾ ਹੈ ਉਹ ਇਨਫੋਰਮ ਕਰਨਗੇ ਐਸਡੀਐਮ ਸਾਹਿਬਾਨਾਂ ਨੂੰ, ਸੰਬੰਧਿਤ ਡੀਸੀ ਸਾਹਿਬਾਨਾਂ ਨੂੰ, ਪੀਡਬਲਯੂਡੀ ਦੇ ਅਧਿਕਾਰੀਆਂ ਨੂੰ। ਬਾਕੀ ਸਾਰੇ ਸਕੂਲਾਂ 'ਚ ਜਿਹੜੀ ਪੜ੍ਹਾਈ ਹੈ ਸਰਕਾਰੀ ਸਕੂਲਾਂ 'ਚ ਪਰਸੋਂ ਤੋਂ ਚੱਲੂਗੀ।
ਜਿੱਥੇ ਜਿੱਥੇ ਹਜੇ ਵੀ ਪਾਣੀ ਹੈ, ਉਹਦੀ ਪਾਵਰ ਅਸੀਂ ਡੀਸੀਜ਼ ਨੂੰ ਦੇ ਦਿੱਤੀ ਹੈ। ਉਹ ਸੰਬੰਧਿਤ ਡੀਸੀਜ਼ ਆਪਣੇ ਆਪਣੇ ਜ਼ਿਲ੍ਹੇ ਦੇ ਜਿਹੜੇ ਉਹ ਚੁਣਿੰਦਾ ਸਕੂਲ ਹੋਣਗੇ ਜਿੱਥੇ ਪਾਣੀ ਹੈ, ਉਹਨਾਂ ਦੇ ਵਿੱਚ ਉਹ ਛੁੱਟੀ ਹਜੇ ਐਕਸਟੈਂਡ ਕਰ ਸਕਦੇ ਆ। ਇਹ ਜਾਣਕਾਰੀ ਸਾਡੇ ਬੱਚਿਆਂ ਨੂੰ, ਸਾਡੇ ਪ੍ਰੋਫੈਸਰਸ ਦੀ, ਸਾਡੇ ਅਧਿਆਪਕਾਂ ਦੀ ਸੇਫਟੀ ਨੂੰ ਰੱਖ ਕੇ ਹਦਾਇਤਾਂ ਨੂੰ ਜਾਰੀ ਕੀਤੀ।
ਕੱਲ ਸਕੂਲ ਖੁੱਲਣਗੇ ਜੀ, ਉਹ ਟੀਚਰ ਦੇਖਣਗੇ?
ਕੱਲ ਸਾਰੇ ਪ੍ਰਾਈਵੇਟ ਸਕੂਲ ਸਾਰੇ ਖੁੱਲਣਗੇ, ਸਰਕਾਰੀ ਸਕੂਲ ਟੀਚਰਾਂ ਤੇ ਸਪੋਰਟਿੰਗ ਸਟਾਫ ਲਈ ਖੁੱਲਣਗੇ, ਪਰ ਬੱਚਿਆਂ ਲਈ ਬੰਦ ਰਹਿਣਗੇ, ਕਿਉਂਕਿ 28 ਲੱਖ ਬੱਚਾ, ਲਗਭਗ 28 ਲੱਖ ਬੱਚਾ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਦਾ, ਉਹਨਾਂ ਦੀ ਸੇਫਟੀ। ਪ੍ਰਾਈਵੇਟ ਸਕੂਲਾਂ ਦੀ ਤਾਂ ਗਿਣਤੀ ਘੱਟ ਹੈ, 8000 ਸਕੂਲ ਨੇ, ਪਲੱਸ ਉਹਨਾਂ ਦੇ ਜਿਹੜੇ ਮੈਨੇਜਮੈਂਟ ਹੈ, ਸਭ ਕੁਝ ਉਹ ਮੈਨੇਜ ਕਰ ਸਕਦੇ, ਅੱਜ ਦੇਖ ਸਕਦੇ। ਪ੍ਰਾਈਵੇਟ ਸਕੂਲਾਂ ਦੇ ਪਰ ਬੱਚਿਆਂ ਦੀ ਸੇਫਟੀ ਵੀ ਉਨੀ ਹੀ ਜ਼ਰੂਰੀ ਹੈ। ਇਹ ਉਹਨਾਂ ਦੀ ਮੈਨੇਜਮੈਂਟ ਦੀ ਜ਼ਿੰਮੇਵਾਰੀ ਹੈ, ਉਹ ਆਪਣੇ ਮੈਨੇਜਮੈਂਟ ਇਨਸ਼ੋਰ ਕਰਨਗੇ। ਕਿਤੇ ਵੀ ਪ੍ਰਾਈਵੇਟ ਸਕੂਲ ਨੂੰ ਲੱਗਦਾ ਕਿ ਸਾਡਾ ਕੋਈ ਬਿਲਡਿੰਗ ਦੇ ਵਿੱਚ ਕੋਈ ਹਾਰਮ ਹੋਇਆ, ਉਹ ਸਕੂਲ ਬੰਦ ਰੱਖਣਗੇ।